ਜੋ ਅੱਜਕੱਲ੍ਹ ਦੇ ਹਾਲਾਤ ਬਣੇ ਹੋਏ ਨੇ, ਇੱਕ ਸਵਾਲ ਤਾਂ ਜ਼ਿਹਨ ਦੇ ਵਿੱਚ ਬਾਰ-ਬਾਰ ਆਉਂਦਾ ਹੈ ਕਿ ਸਾਡੀਆਂ ਸਰਕਾਰਾਂ ਅੰਨ੍ਹੀਆਂ ਹੋ ਚੁੱਕੀਆਂ ਹਨ ਤੇ ਜਾਂ ਕੀ ਸਾਡੇ ਲੋਕ ਤਮਾਸ਼ਬੀਨ ਹੋ ਚੁੱਕੇ ਨੇ? ਚਾਹੇ ਕਿੰਨੀ ਵੀ ਵੱਡੀ ਘਟਨਾ ਕਿਉਂ ਨਾ ਘਟ ਜਾਵੇ, ਕੁਝ ਦਿਨ ਚਰਚਾ ਹੁੰਦੀ ਹੈ, ਲੋਕਾਂ ਦਾ ਰੋਹ ਦਿਖਾਈ ਦਿੰਦਾ ਹੈ, ਫੇਰ ਜ਼ਿੰਦਗੀ ਆਪਣੀ ਚਾਲੇ ਚੱਲਣ ਲੱਗ ਜਾਂਦੀ ਹੈ। ਜਦੋਂ ਕੁਝ ਹੋਰ ਵਾਪਰਦਾ ਹੈ, ਪੁਰਾਣੀਆਂ ਕੜੀਆਂ ਜੋੜ ਲਈਆਂ ਜਾਂਦੀਆਂ ਹਨ, ਇਲਜ਼ਾਮ ਤਰਾਸ਼ੀ ਹੁੰਦੀ ਹੈ ਤੇ ਕਹਾਣੀ ਫੇਰ ਦੁਹਰਾ ਦਿੱਤੀ ਜਾਂਦੀ ਹੈ। ਪਰ ਅਬੋਹਰ ਦੇ ਮਸ਼ਹੂਰ ਵਪਾਰੀ, ਡਿਜ਼ਾਈਨਰ, ਕੁੜਤੇ ਪਜਾਮਿਆਂ ਦੇ ਕਿੰਗ ਜਾਂ ਦਰਜੀ, ਕੁਝ ਵੀ ਕਹਿ ਲਵੋ, ਪੰਜਾਬ ਦੇ ਬਹੁਤ ਚਰਚਿਤ ਕਤਲਕਾਂਡ ਦੇ ਪਿੱਛੇ ਜਿਨ੍ਹਾਂ ਤਿੰਨ ਮੁਜਰਮਾਂ ਦਾ ਹੱਥ ਹੈ, ਉਹਨਾਂ ਦੀ ਖੋਜ ਦੇ ਲਈ ਪੰਜਾਬ ਪੁਲਿਸ ਨੇ ਇੱਕ ਬਹੁਰਾਜੀ ਆਪਰੇਸ਼ਨ ਚਲਾਇਆ ਹੋਇਆ ਹੈ। ਜਿਵੇਂ ਕਹਿੰਦੇ ਨੇ ਕਿ ਪਿਛਲੀਆਂ ਗਲਤੀਆਂ ਤੋਂ ਹੀ ਇਨਸਾਨ ਸਿੱਖਦਾ ਹੈ, ਇਹ ਮੁਜਰਮ ਵੀ ਹੁਣ ਫੜੇ ਜਾਣ ਤੇ ਡਰ ਤੋਂ, ਟਰੈਕ ਹੋ ਜਾਣ ਦੇ ਡਰ ਤੋਂ ਮੋਬਾਈਲ ਫੋਨ ਦਾ ਇਸਤੇਮਾਲ ਕਰਨ ਤੋਂ ਬਚ ਰਹੇ ਹਨ। ਪਰ ਬਾਵਜੂਦ ਇਸ ਦੇ ਅਫਸਰਾਂ ਦੇ ਮੁਤਾਬਿਕ ਕਈ ਟੀਮਾਂ ਉਹਨਾਂ ਦੀ ਪੈੜ ਨੱਪਣ ਦੇ ਵਿੱਚ ਕਾਮਯਾਬ ਰਹੀਆਂ ਹਨ ਤੇ ਉਹਨਾਂ ਦੀ ਹਰ ਮੂਵਮੈਂਟ ਦੀ ਨਿਸ਼ਾਨਦੇਹੀ ਕਰਨ ਦੇ ਵਿੱਚ ਸਫਲ ਵੀ ਹੋਈਆਂ ਹਨ।